ਆਪਣਾ ਗੁਲਾਬ ਸਿੰਘ ਜੀ, ਤੁਸੀਂ ਕਿੰਨੇ ਦਿਨਾਂ ਤੋਂ ਇਹ ਜਿਹੜਾ ਮੋਰਚਾ ਲਗਾਇਆ ਹੋਇਆ?
ਸਾਡਾ ਜਿਹੜਾ ਮੋਰਚਾ ਤਾਂ ਇਹ 20 ਤਰੀਕ ਤੋਂ ਲੱਗਿਆ ਹੋਇਆਗਾ।
20 ਜਨਵਰੀ ਤੋਂ?
ਹਾਂ, ਇਸੇ ਤੋਂ।
ਅੱਛਾ,
ਤੇ ਉਹ ਸਾਡੀ ਜਿਹੜੀ ਲੜਾਈ ਹੈ ਇਹ ਲੰਮੇ ਸਮੇਂ ਤੋਂ ਚੱਲ ਰਹੀ ਹੈ, ਕਿਉਂਕਿ ਵਾਰ-ਵਾਰ ਸਾਲਾਂ ਦੇ ਵਿੱਚ ਇਹ ਸਾਡੇ ਤੇ ਹਮਲੇ ਕਰਦੇ ਰਹੇ ਆ।
ਠੀਕ ਹੈ ਜੀ। ਹੂੰ
ਜਿਹੜਾ ਸਾਡਾ ਪੂਰਾ ਜ਼ਮੀਨ ਦਾ ਸਾਡੇ ਕੋਲ ਰਿਕਾਰਡ ਆ, ਉਹ 1907 ਤੋਂ ਲੈ ਕੇ ਤਾਂ ਸਾਡਾ ਉਹ ਪੂਰਾ ਰਿਕਾਰਡ ਦੇ ਵਿੱਚ ਚੜਿਆ ਹੋਇਆਗਾ।
ਹੂੰ ਹੂੰ
ਸਾਡੇ ਕੋਲ ਗਰਦੌਰੀਆਂ ਵੀ ਆ, ਸਾਰਾ ਕੁਝ ਅਸੀਂ ਰਿਕਾਰਡ ਦੇ ਵਿੱਚ ਹੈਗੇ ਆ। ਉਹ ਜਿਹੜਾ 1907,
ਤਗੜੀ ਸੰਭਾਲ ਜੱਟਾ ਲਹਿਰ ਤੋਂ ਲੈ ਕੇ
ਹਾਂ, 1907 ਤੋਂ ਲੈ ਕੇ ਸਾਡੇ ਕੋਲ ਰਿਕਾਰਡ ਆ, ਉਹ ਇਹ ਜ਼ਮੀਨ ਤੇ ਉਦੋਂ ਪਹਿਲਾਂ ਦੇ ਕਾਬਜ਼ ਆ।
ਇਹ ਕਿੰਨੀ ਜ਼ਮੀਨ ਹੈਗੀ ਹੈ ਜਿਹੜੀ?
ਜਿਹੜੀ ਇਹ ਜ਼ਮੀਨ ਰੌਲੇ ਵਾਲੀ ਆ, ਇਹ 717 ਕਿੱਲਿਆਂ ਦਾ ਰੌਲਾ ਗਾ।
717 ਕਿੱਲਿਆਂ।
ਹਾਂ, 717 ਕਿੱਲਿਆਂ ਦਾ ਰੌਲਾ।
ਅੱਛਾ, ਇਹਦੇ ਵਿੱਚ ਕੋਈ ਕੋਰਟ ਦਾ ਫੈਸਲਾ ਵੀ ਆਇਆ?
ਕੋਰਟ ਦਾ ਫੈਸਲੇ ਤਾਂ ਆਉਂਦੇ ਆ, ਕੋਰਟ ਤੋਂ ਵਾੜੇ ਸਾਹਾਂ ਦੇ ਫੈਸਲੇ ਉਹਨਾਂ ਦੇ ਹੱਕ 'ਚ ਹੀ ਜਾਂਦੇ ਆ।
ਉਹ ਕਿਹੜੀ ਕੋਰਟ ਦੇ ਆ? ਹਾਈ ਕੋਰਟ ਦੇ ਆ, ਸੈਸ਼ਨ ਕੋਰਟ ਦੇ ਆ, ਸੁਪਰੀਮ ਕੋਰਟ ਦਾ, ਕਿਹੜੀ ਕੋਰਟ ਦਾ ਫੈਸਲਾ ਆਇਆ?
ਨਹੀਂ, ਇਹ ਜਿਹੜਾ ਹੁਣ ਸਾਡੇ ਤੇ ਵੀ ਉਹਨਾਂ ਨੇ ਕਿਹਾ ਵੀ ਇਹਦੀ ਹੱਦਬੰਦੀ ਕਰਾਓ, ਹੱਦਬੰਦੀ ਕਰਕੇ ਉਹ ਮੁਰੱਬਾਬੰਦੀ ਕਰਨੀ ਆ, ਇਹ ਹਾਈ ਕੋਰਟ ਦਾ ਫੈਸਲਾ ਗਾ।
ਹੂੰ ਹਾਈ ਕੋਰਟ ਦਾ ਫੈਸਲਾ।
ਹਾਈ ਕੋਰਟ
ਇਹਨੂੰ ਕਾਨੂੰਨੀ ਤੌਰ ਤੇ ਵੀ ਚੈਲੰਜ ਕੀਤਾ ਕਿਸੇ ਨੇ?
ਕਾਨੂੰਨੀ ਤੌਰ ਤੇ ਤਾਂ ਨਹੀਂ ਅਸੀਂ ਚੈਲੰਜ ਕੀਤਾ।
ਓਕੇ, ਮਤਲਬ ਸੰਘਰਸ਼ ਦੇ ਰਸਤੇ ਦੇ ਆਧਾਰ ਤੇ ਤੁਸੀਂ ਇਹ ਕਰਨਾ ਚਾਹੁੰਦੇ ਹੋਗੇ।
ਹਾਂ, ਸੰਘਰਸ਼ ਦੇ ਤੌਰ ਤੇ ਕਰਨਾ ਸੀ, ਕਾਨੂੰਨੀ ਤੌਰ ਤੇ ਕਰਿਆਗਾ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਕਾਨੂੰਨੀ ਤੌਰ ਤੇ।
ਅੱਛਾ, ਤੇ ਉਹਨਾਂ ਨੇ ਜਿਹੜੇ ਸੋ ਕਾਲਡ ਕਾਗਜ਼ਾਂ 'ਚ ਮਾਲਕ ਹੈਗੇ ਆ, ਉਹਨਾਂ ਨੇ ਕੋਈ ਕਬਜ਼ਾ ਕਰਨ ਲਈ ਕੋਈ ਸਰਕਾਰ ਦੀ ਸਹਾਇਤਾ ਲੈ ਕੇ ਕੋਈ ਫੋਰਸ ਦੀ ਵਰਤੋਂ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ ਪਿਛਲੇ ਦਿਨਾਂ 'ਚ?
ਹਾਂ, 20 ਤਰੀਕ ਪਹਿਲਾਂ ਤਾਂ 13 ਤਰੀਕ ਨੂੰ ਆਏ ਪੂਰੀ ਫੋਰਸ ਲੈ ਕੇ, ਪਰ ਆ ਨੌਜਵਾਨ ਨਗਰ ਨਿਵਾਸੀ,
ਅੱਛਾ, ਉਹ ਕਿਹੜੀ ਕਿੱਥੋਂ ਕਿੱਥੋਂ ਦੀ ਫੋਰਸ ਸੀਗੀ?
ਉਹ ਫੋਰਸ ਪੰਜ ਟੁਕੜੀ ਹੋਈ ਕਹਿੰਦੇ ਬਠਿੰਡੇ ਜ਼ਿਲ੍ਹੇ ਦੀ ਸਰ ਪੁਲਿਸ ਸੀ।
ਬਠਿੰਡੇ ਜ਼ਿਲ੍ਹੇ ਦੀ। ਓਕੇ, ਪੁਲਿਸ ਸੀਗੀ ਜਾਂ ਕੋਈ ਸੀਆਰਪੀ ਵਗੈਰਾ ਵੀ?
ਨਹੀਂ, ਪੁਲਿਸ ਸੀਗੀ, ਪੰਜ ਉਹਦੇ ਵਿੱਚ ਡਿਪਟੀ ਸੀਗੇ, ਇੱਕ ADC ਸੀਗਾ।
ਪੁਲਿਸ ਸੀਗੀ। ਓਕੇ, ਤੇ ਉਸ ਦਿਨ ਫਿਰ ਕੀ ਹੋਇਆ?
ਉਸ ਦਿਨ ਅਸੀਂ ਇੱਧਰੋਂ ਫਿਰ ਪਿੰਡ ਦਾ ਇਕੱਠ ਹੋਇਆ ਵੱਡਾ, ਸਾਡੀਆਂ ਸਮੇਤ ਮਾਵਾਂ ਭੈਣਾਂ ਆਈਆਂ ਗਈਆਂ।
ਹੂੰ
ਅਸੀਂ ਤੋਂ ਮੁਜ਼ਾਹਰੇ ਦੇ ਰੂਪ 'ਚ ਗਏ, ਉਹ ਇੱਧਰ ਜੇਠੂ ਕਾਲੇ ਪਾਸੇ ਲੱਗੇ ਸੀਗੇ, ਇਸ ਕਰਕੇ ਅਸੀਂ ਉੱਥੇ ਜਦੋਂ ਗਏ ਉਹਨਾਂ ਨਾਲ ਕਿਹਾ ਵੀ ਗੱਲਬਾਤ ਕਰ ਲਓ ਭਾਈ, ਨਹੀਂ ਤੇ ਅਸੀਂ 5 ਮਿੰਟ ਤੁਹਾਨੂੰ ਦਿੱਤੇ।
ਹੂੰ ਹੂੰ
ਪਰ ਉਹ ਜਦੋਂ ਆਪਣਾ ਤਹਿਸੀਲਦਾਰ ਵੀ ਸੀਗਾ, SDM ਵੀ ਸੀਗਾ ਵਿੱਚ, ਡਿਪਟੀ ਸਾਹਿਬ ਵੀ ਸੀਗਾ, ਉਹਨਾਂ ਨੇ ਸਾਡੀ ਗੱਲਬਾਤ ਨਾ ਸੁਣਨ ਲਈ ਤਿਆਰ ਹੋ ਕੇ ਕਹਿੰਦੇ ਵੀ ਕੋਈ ਗੱਲ ਨਹੀਂ, ਗੱਲਬਾਤ ਸੁਣਾਓ।
ਹੂੰ
ਅਸੀਂ ਆਖਿਆ ਭਾਈ ਗੱਲਬਾਤ ਫੇਰ ਹੀ ਕਰਾਂਗੇ, ਪਹਿਲਾਂ ਕੰਮ ਬੰਦ ਕਰੋ।
ਓਕੇ।
ਉਹਨਾਂ ਨੇ ਫਿਰ ਸਾਡਾ ਜ਼ੋਰ ਦੇਖ ਕੇ ਤੇ ਲੋਕਾਂ ਦਾ ਰੋਹ ਵੇਖ ਕੇ, ਗੁੱਸਾ ਵੇਖ ਕੇ, ਸਾਡੇ ਨੌਜਵਾਨ ਬੜੇ ਤਾਵਲੇ ਸੀਗੇ, ਉਧਰ ਨੂੰ ਕਦੇ ਮੈਂ ਵੀ ਕੋਈ ਗੱਲ ਨਹੀਂ, ਸ਼ਾਂਤ ਰਹੋ, ਆਪਾਂ ਸ਼ਾਂਤ ਰਹਾਂਗੇ, ਨਹੀਂ ਤੇ ਆਪਾਂ ਜੇ ਨਾ ਕੰਮ ਬੰਦ ਕਰਦੇ ਫਿਰ ਆਪਣਾ ਹੈਗਾ ਪ੍ਰੋਗਰਾਮ ਕਰਾਂਗੇ, ਜਿਹੜਾ ਕੁਛ ਹੋਇਆ ਆਪਾਂ ਨੂੰ ਵੱਜਾਂਗੇ ਵਿੱਚ, ਜ਼ਮੀਨਾਂ ਤੇ ਨਹੀਂ ਜਾਣ ਦਿੰਦੇ।
ਹੂੰ ਹੂੰ ਅੱਛਾ, ਇਸ ਸਮੇਂ ਦੌਰਾਨ ਕੋਈ ਪੋਲੀਟੀਕਲ ਪਾਰਟੀ ਦਾ ਬੰਦਾ ਜਾਂ ਕੋਈ ਐਮਐਲਏ ਐਮਪੀ ਨੇ ਵੀ ਤੁਹਾਡੇ ਤੱਕ ਪਹੁੰਚ ਕੀਤੀ?
ਪੋਲੀਟੀਕਲ ਪਾਰਟੀਆਂ ਨੇ ਤਾਂ ਸਾਨੂੰ ਬਹੁਤ ਰੋਲਿਆਗਾ।
ਹੂੰ
ਪਹਿਲਾਂ ਅਕਾਲੀਆਂ ਨੇ ਵੀ ਰੋਲਿਆਗਾ, ਕਾਂਗਰਸ ਵਾਲਿਆਂ ਨੇ ਵੀ ਰੋਲਿਆਗਾ, ਹਰੇਕ ਹੀ ਕਹਿੰਦੇ ਵੀ ਤੁਹਾਡਾ ਅਸੀਂ ਮਾਲਕੀ ਹੱਕ ਦਵਾ ਦਾਂਗੇ।
ਹੂੰ
ਉਸ ਤੋਂ ਬਾਅਦ ਜਿਹੜਾ ਹੁਣ ਆ ਤੀਜਾ ਬਦਲ ਲਿਆਂਦਾਗਾ, ਜਿਹੜੇ ਕਹਿੰਦੇ ਆ ਵੀ ਅਸੀਂ ਸੱਥਾਂ ਦੇ ਵਿੱਚੋਂ ਚੱਲਾਂਗੇ, ਲੋਕਾਂ ਦੇ ਵਿੱਚੋਂ ਸਰਕਾਰ ਚੱਲੂਗੀ ਸਾਡੀ।
ਹੂੰ
ਆਹ ਪਿਛਲੇ ਦਿਨਾਂ ਦੇ ਵਿੱਚ ਐਮਪੀ ਦੀਆਂ ਵੋਟਾਂ ਪੈ ਕੇ ਹਟੀਆਂ ਗਈਆਂ।
ਖੁੱਡੀਆਂ ਸਾਹਿਬ ਆਇਆ ਇੱਥੇ, ਖੁੱਡੀਆਂ ਆਪਣਾ ਖੇਤੀਬਾੜੀ ਮੰਤਰੀ ਆ ਉਹ, ਖੁੱਡੀਆਂ ਸਾਹਿਬ ਆਇਆ ਇੱਥੇ ਆਪਣੀ ਬਠਿੰਡੇ ਦੀ ਸੀਟ ਲੜ ਰਿਹਾ ਸੀ। ਉਹ ਸਾਡੇ ਲੋਕਾਂ ਨੂੰ ਕਹਿੰਦਾ ਵੀ ਮੈਨੂੰ ਵੋਟਾਂ ਪਾਓ, ਮੈਂ ਤੁਹਾਡਾ ਮਸਲਾ ਹੱਲ ਕਰ ਦੂੰਗਾ।
ਜੀ।
ਸਾਡੇ ਲੋਕ ਵਿਚਾਰੇ ਫੇਰ ਉਸ ਭਰੋਸੇ 'ਚ ਆ ਗਏ, ਪਰ ਸਾਨੂੰ ਇਸ ਗੱਲ ਦਾ ਕੋਈ ਭਰੋਸਾ ਨਹੀਂ ਸੀਗਾ, ਇਹਨਾਂ ਤੇ ਕੋਈ ਇਤਬਾਰੀ ਨਹੀਂ ਸੀਗੀ। ਪਰ ਮੈਂ ਸਾਡੇ ਲੋਕਾਂ ਨੂੰ ਉਦੋਂ ਵੀ ਸਮਝਾਇਆ, ਮੈਂ ਵੀ ਠੀਕ ਆ, ਤੁਸੀਂ ਦੇਖ ਲਓ ਵੋਟਾਂ ਪਾ ਕੇ, ਸਾਨੂੰ ਇਹਨਾਂ ਤੇ ਕੋਈ ਯਕੀਨ ਨਹੀਂ ਗਾ। ਪਰ ਠੀਕ ਆ, ਉਹ ਕਹਿੰਦੇ 2 ਸਾਲ ਲੰਘ ਜਾਣਗੇ। ਮੈਂ ਕਿਹਾ 2 ਸਾਲਾਂ ਦੀ ਇਹ ਗੱਲ ਨਹੀਂ ਗੀ, ਇਹ ਵੱਡੀ ਗੱਲ ਆ, ਵੱਡੀ ਲੜਾਈ ਆ। ਪਰ ਅਸੀਂ ਜਥੇਬੰਦੀ ਕੰਨੀਓਂ ਕੋਈ ਇਹਨਾਂ ਨੂੰ ਫੈਸਲਾ ਨਹੀਂ ਤੇ ਕੋਈ ਇਹਨਾਂ ਨੂੰ ਅਸੀਂ ਹਿਦਾਇਤ ਨਹੀਂ ਕਰ
ਇਹਨਾਂ ਨੇ ਕੋਈ ਗੱਲਬਾਤ ਲਈ ਅੱਗੇ ਜਿਹੜੀ ਮਤਲਬ ਜਿਵੇਂ ਸਟੇਟ ਲੀਡਰਸ਼ਿਪ ਆ ਤੁਹਾਡੀ, ਉਹਨੂੰ ਕੋਈ ਗੱਲਬਾਤ ਲਈ ਕੋਈ ਸੱਦਾ ਦਿੱਤਾ ਜਾਂ ਤਰੀਕ ਰੱਖੀ ਹੋਵੇ?
ਨਹੀਂ, ਕੋਈ ਸੱਦਾ ਨਹੀਂ ਦਿੱਤਾ, ਕੋਈ ਸੱਦਾ ਨਹੀਂ ਆਇਆ ਸਾਨੂੰ, ਨਾ ਹੋ ਕਰਿਆਗਾ। ਹਾਲਾ ਜਦੋਂ 13 ਤਰੀਕ ਨੂੰ ਆਇਆ, ਮੈਂ ਬੋਲਿਆ ਉੱਥੇ ਭਾਈ, ਮੈਂ ਐਮਐਲਏ ਮੰਤਰੀ ਦਾ ਨੂੰ ਦੇਖ ਲਓ, ਜੋੜੋ ਵੀ ਸਾਡੀ ਤਾਂ ਜ਼ਮੀਨ ਦੱਬਣ ਆ ਗਏ।
ਹੂੰ
ਇਹ ਜਦੋਂ ਖੁੱਡੀਆਂ ਸਾਹਿਬ ਕੋਲੇ ਗਏ, ਖੁੱਡੀਆਂ ਸਾਹਿਬ ਨੇ ਡੀਸੀ ਨੂੰ ਫੋਨ ਲਾਇਆ, ਡੀਸੀ ਨੂੰ ਕਹਿੰਦਾ ਵੀ ਇਹ ਖਨੌਰੀ ਬਣ ਜੂ, ਐ ਬਣ ਜੂ, ਤੂੰ ਇਹ ਕੰਮ ਨਾ ਕਰ।
ਹੂੰ
ਪਰ ਡੀਸੀ ਕਹਿੰਦਾ ਵੀ ਹਾਈ ਕੋਰਟ ਦੇ ਆਰਡਰ ਆ, ਮੈਂ ਤਾਂ ਹਰ ਹਾਲਤ ਜਾਊਂਗਾ। ਪਰ ਉਹ ਮੰਤਰੀ ਦਾ ਮੂੰਹ ਟੁੱਟ ਜੇ, ਜੇ ਉਹ ਐਂ ਕਹਦੇ ਵੀ ਤੂੰ ਤਾਂ ਠੀਕ ਆ ਆਏਗਾ ਹਰ ਹਾਲਤ, ਪਰ ਮੈਂ ਵੀ ਜਾ ਕੇ ਲੋਕਾਂ ਦੇ ਮੂਹਰੇ ਮਰੂੰਗਾ। ਪਰ ਇਸ ਕਰਕੇ ਲੋਕਾਂ ਨੂੰ ਹਜੇ ਕਹਿੰਦਾ ਵੀ ਠੰਡੇ ਚੱਲ ਦਿਓ, ਵੀ ਐਂ ਕਹਿੰਦਾ ਸੀ ਵੀ ਜਾ ਕੇ ਕਿਸੇ ਡਾਂਗ ਮਾਰੋ, ਵੀ ਤੁਹਾਡਾ ਇਹ ਸਾਰਾ ਮਸਲਾ ਉਲਝਾ ਗਏ ਸੀ, ਅਸੀਂ ਇਸ ਗੱਲ ਤੇ ਕਾਬਜ਼ ਹੋ ਜਾਈਏ। ਆਹ ਜਿਹੜੀਆਂ ਮੁਰੱਬੇਬੰਦੀ ਕਰਨ ਤੇ ਅਸੀਂ ਕਾਬਜ਼ ਹੋ ਜਾਈਏ, ਸਰਕਾਰ ਦੀ ਨੀਤੀ ਦੀ ਉਹ ਗੱਲ ਚੋਂ ਫਲ ਦੀ ਗੱਲ ਇਹ।
ਹੂੰ। ਅੱਛਾ, ਤੁਸੀਂ ਇਸ ਸੰਘਰਸ਼ ਨੂੰ ਇੱਕ ਤੇ ਹੈਗਾ ਵੱਖ-ਵੱਖ ਜ਼ਿਲ੍ਹਿਆਂ ਦੇ, ਜਿਵੇਂ ਅੱਜ ਵੀ ਤੁਸੀਂ ਬੋਲਿਆ, ਅੱਡ ਅੱਡ ਜ਼ਿਲ੍ਹਿਆਂ ਚੋਂ ਸੂਬੇ ਪੱਧਰ ਦੇ ਉੱਤੇ ਮਤਲਬ ਡਿਊਟੀ ਲਾ ਰਹੇ ਨੇ, ਇੱਕ ਜਾਂ ਦੋ ਜਾਂ ਤਿੰਨ ਜ਼ਿਲ੍ਹਿਆਂ ਦੇ ਮਤਲਬ ਜਿਹੜੇ ਹੈਗੇ ਆ ਆਗੂ ਕਾਰਕੁਨ ਇੱਥੇ ਆ ਜਾਂਦੇ ਹੈਗੇ।
ਹਾਂ ਹਾਂ ਹਾਂ
ਕੀ ਕੋਈ ਵੱਡਾ ਪ੍ਰੋਗਰਾਮ ਵੀ ਦੇਣ ਜਾ ਰਹੇ ਹੋ ਇਸ ਮਸਲੇ ਦੇ ਉੱਤੇ, ਸਟੇਟ ਲੈਵਲ ਦਾ ਕੋਈ ਇਕੱਠਾ ਇੱਕੋ ਦਿਨ ਦਾ?
ਵੱਡਾ ਪ੍ਰੋਗਰਾਮ ਅਸੀਂ 13 ਤਰੀਕ ਦਾ ਰੱਖਿਆ ਹੋਇਆ ਜਿਹੜੇ ਮੂਹਰੇ ਆ।
ਅੱਛਾ, 13 ਫਰਵਰੀ ਦਾ।
ਹਾਂ, 13 ਫਰਵਰੀ ਅਸੀਂ ਵੱਡਾ ਪ੍ਰੋਗਰਾਮ ਦਾਣਾ ਮੰਡੀ ਦੇ ਵਿੱਚ ਕਰ ਰਹੇ ਹਾਂ।
ਹੂੰ
ਕੱਲ ਸਾਡੀਆਂ ਜਥੇਬੰਦੀਆਂ ਦੀ ਮੀਟਿੰਗ ਵੀ ਹੋਈ ਆ, ਕਈ ਜਥੇਬੰਦੀਆਂ ਦੇ ਵਿੱਚ ਸ਼ਾਮਲ ਹੋਈਆਂ ਗਈਆਂ, ਸਾਰੀਆਂ ਜਥੇਬੰਦੀਆਂ ਇੰਨੀਆਂ ਸ਼ਾਮਲ ਹੋਈਆਂ ਗਈਆਂ। ਉਹ ਜਦੋਂ ਸਾਰਿਆਂ ਦੇ ਵਿਚਾਰ ਲਿੱਤੇ ਗਏ ਡੋਡੀ, ਸਾਰੇ ਇਸ ਗੱਲ ਤੇ ਸਹਿਮਤੀ ਕਰਕੇ ਗਏ ਆ ਵੀ ਇਹ ਜ਼ਮੀਨ ਜੇ ਇੱਥੋਂ ਜਿਉਂਦਾ ਪਿੰਡ ਤੋਂ ਜ਼ਮੀਨ ਲੈ ਕੇ ਜਾਂਦੇ ਆ, ਇਹ ਜ਼ਮੀਨ ਦਾ ਰਾਹ ਖੁੱਲੂਗਾ, ਪਰ ਆਪਾਂ ਇਹ ਇੱਥੋਂ ਦੀਆਂ ਹਕੂਮਤਾਂ ਦੀ ਇੱਥੇ ਹੀ ਦੱਬ ਦਈਏ। ਇਸ ਕਰਕੇ ਉਹ 13 ਤਰੀਕ ਨੂੰ ਅਸੀਂ ਵੱਡਾ ਇਕੱਠ ਕਰਦੇ ਆ।
ਤੇ ਇਸੇ ਤਰ੍ਹਾਂ ਦਾ ਕੋਈ ਮਤਲਬ ਪੰਜਾਬ ਦੇ ਵਿੱਚ ਹੋਰ ਥਾਵਾਂ ਦੇ ਉੱਤੇ ਵੀ ਕੇਸ ਸਾਹਮਣੇ ਆਏ ਨੇ ਵੀ?
ਇਹ ਬਹੁਤ ਸਾਰੀਆਂ 700 ਪਿੰਡ ਆਈਆਂ ਸਾਹਮਣੇ ਐ ਇੰਨੇ ਨੇ।
ਅੱਛਾ।
ਹੁਣ ਲੋਕ ਪਿੰਡਾਂ 'ਚ ਆਉਣਗੇ ਬਾਹਰ ਵੀ ਠੀਕ ਆ ਯਾਰ, ਕਿਉਂਕਿ ਪਿੰਡਾਂ ਦੇ ਵਿੱਚ ਪਤਾ ਹੀ ਹੁੰਦਾ ਵੀ ਸਾਡੇ ਨਾਲ ਬੋਲਦੀ ਤਾਂ ਹੈ ਨਹੀਂ ਕਿ ਜ਼ਮੀਨ, ਪਤਾ ਹੁੰਦਾ ਲੋਕਾਂ ਨੂੰ।
ਹੂੰ
ਪਰ ਜਦੋਂ ਐ ਜਿਵੇਂ ਸਾਡੀ ਹੁਣ ਤੀਜੇ ਹਿੱਸੇ ਜ਼ਮੀਨ ਆ, ਉਹਨਾਂ ਦੀ ਮਾਲਕੀ ਤੋਂ ਬੋਲੀ ਜਾਂਦੇ, ਕਬਜ਼ਾ ਸਾਡੇ ਕੋਲ ਸਾਡੀਆਂ ਤੋਂ।
ਹੂੰ ਹੂੰ
ਇਸ ਕਰਕੇ ਐ ਲੋਕ ਤਾਂ ਆਉਣ ਲੱਗ ਕੇ, ਲਿਖਤਾਂ ਮੰਗਣ ਲੱਗ ਗਈਆਂ।
ਅੱਛਾ, ਇੱਥੇ ਗੋਪਾਲ ਜੀ, ਇੱਕ ਜਿਹੜਾ ਪਿਛਲੇ ਸਮੇਂ ਦੌਰਾਨ ਜਿਹੜੀ ਮਤਲਬ ਸੁਪਰੀਮ ਕੋਰਟ ਦੀ ਜਾਂ ਅਦਾਲਤਾਂ ਦਾ ਜਿਹੜਾ ਹੈਗਾ, ਉਹ ਕਈ ਵਾਰੀ ਕੀ ਹੁੰਦਾ ਹੈ ਕਿ ਕਿਸਾਨ ਜਥੇਬੰਦੀਆਂ ਦੇ ਖਿਲਾਫ ਕੋਈ ਨਾ ਕੋਈ ਬਿੰਗੇ ਢੰਗ ਦੇ ਨਾਲ ਉਹਨਾਂ ਦੇ ਫੈਸਲੇ ਆ ਜਾਂਦੇ ਨੇ, ਤੇ ਇਸ ਨੂੰ ਤੁਸੀਂ ਕੀ ਸਮਝਦੇ ਹੋ ਜਿਹੜੀਆਂ ਸਾਡੇ ਦੇਸ਼ ਦੀਆਂ ਅਦਾਲਤਾਂ ਹੈਗੀਆਂ, ਜਿਵੇਂ ਪਿੱਛੇ ਉਹਨਾਂ ਨੇ 5 ਮੈਂਬਰੀ ਕਮੇਟੀ ਬਣਾਈ, ਸੁਪਰੀਮ ਕੋਰਟ ਨੇ ਜਿਹੜਾ ਇਹ ਮਤਲਬ ਬਾਰਡਰਾਂ ਦੇ ਮਸਲੇ ਖੁਲਾਉਣ ਦਾ ਮਸਲਾ ਸੀਗਾ, ਉਹ ਪੰਜ ਮੈਂਬਰੀ ਕਮੇਟੀ ਨੇ ਕਰਿਆ ਕੁਛ ਨਹੀਂ, ਲੇਕਿਨ 5 ਕਰੋੜ ਦਾ ਖਰਚਾ ਪਾਤਾ ਉਹਨਾਂ ਨੇ ਵੀ ਸਾਡਾ ਮੀਟਿੰਗਾਂ ਦੇ ਅਖਬਾਰਾਂ ਦੇ ਵਿੱਚ ਵੀ ਆਇਆ ਸਾਰਾ, ਤੁਸੀਂ ਪੜ੍ਹਿਆ ਹੋਵੇਗਾ ਕਿ ਸਾਡਾ ਮੀਟਿੰਗਾਂ ਤੇ 5 ਕਰੋੜ ਦਾ ਖਰਚਾ ਹੋਊਗਾ, ਜਦੋਂ ਕਿ ਕਿਸਾਨਾਂ ਨੂੰ ਇੱਕ ਪੈਸਾ ਨਹੀਂ ਦੇਣ ਲਈ ਤਿਆਰ। ਤੇ ਇਹਦੇ ਬਾਰੇ ਜਿਹੜਾ ਅਦਾਲਤਾਂ ਦੇ ਰੋਲ ਬਾਰੇ ਕੀ ਕਹਿਣਾ ਚਾਹੋਗੇ?
ਇਹ ਅਦਾਲਤਾਂ ਦੇ ਇੱਥੋਂ ਹੁਣ ਕਾਰਪੋਰੇਟ ਘਰਾਣਿਆਂ ਨੂੰ ਸੰਭਾਉਣ ਚੱਲੇ ਹੋਏ ਆ। ਆਹ ਜਿਹੜੇ ਕਹਿੰਦੇ ਹੁੰਦੇ ਵੀ ਤੁਹਾਡੇ ਹੀ ਲੋਕਾਂ ਦੇ ਆ, ਇਹ ਹੁਣ ਲੋਕਾਂ ਤੋਂ ਵੋਟਾਂ ਮਸ ਲੈਂਦੇ ਆ, ਉਦੋਂ ਫਿਰ ਲੋਕਾਂ ਦੇ ਨਹੀਂ ਹੁੰਦੇ, ਉਹਨਾਂ ਦੇ ਬਣ ਜਾਂਦੇ ਆ। ਫਿਰ ਇਹ ਰਾਹ ਕੱਢਦੇ ਆ ਵੀ ਉਹ ਕਾਰਪੋਰੇਟਾਂ ਨਾਲ, ਕਾਰਪੋਰੇਟ ਘਰਾਣਿਆਂ ਨੂੰ, ਅਡਾਨੀਆਂ ਅੰਬਾਨੀਆਂ ਨੂੰ ਉਹਨਾਂ ਜ਼ਮੀਨਾਂ ਤੇ ਕਿਵੇਂ ਕਬਜ਼ਾ ਕਰਾਇਆ ਜਾਵੇ। ਉਹ ਕਬਜ਼ੇ ਦਾ ਇੱਕ ਬਹਾਨਾ ਲੈ ਕੇ ਕੋਰਟਾਂ 'ਚ ਜਾਂਦੇ ਆ। ਕੋਰਟਾਂ ਦੇ ਲਾ ਕੇ ਵੀ ਐਂ ਕਹਿੰਦੇ ਕੋਰਟ ਦੇ ਆਰਡਰ ਆ ਗਏ, ਯਾਨੀ ਵੀ ਕਿਸਾਨਾਂ ਦੇ ਉੱਤੇ ਵੱਡਾ ਪ੍ਰਭਾਵ ਪਾਉਣਾ ਚਾਹੁੰਦੇ ਵੀ ਕੋਰਟ ਵੀ ਨਹੀਂ ਕੋਈ ਪਿੱਛੇ ਮੁੜ ਸਕਦਾ, ਸੁਪਰੀਮ ਕੋਰਟ ਵੀ ਨਹੀਂ ਪਿੱਛੇ ਮੁੜ ਸਕਦਾ। ਪਰ ਜਦੋਂ ਸੁਪਰੀਮ ਕੋਰਟ ਲੋਕਾਂ ਦੇ ਉਲਟ ਆਉਂਦੀ ਆ, ਮਨਜੀਤ ਧਨੇਰ ਵੀ ਆਈ ਸੀ ਉਲਟ, ਉਹਨੂੰ ਉਮਰ ਭਰ ਦੀ ਸਜ਼ਾ ਸੁਣਾਈ ਸੀਗੀ, 45 ਦਿਨ ਬਹਿ ਕੇ ਲੋਕਾਂ ਨੇ ਉਸੇ ਝੰਡੇ ਨਾਲ ਛੱਡ ਕੇ ਉਸੇ ਝੰਡੇ ਨਾਲ ਬਾਹਰ ਕੱਢ ਕੇ ਲਿਆਂਦਾ। ਇਹ ਤਾਂ ਲੋਕਾਂ ਦੀ ਤਾਕਤ ਆ, ਉਹ ਸੁਪਰੀਮ ਕੋਰਟ ਦੇ ਲੋਕਾਂ ਦੇ ਪੱਖ ਦੇ ਵਿੱਚ ਆਉਂਦੀ ਨਹੀਂ। ਇਹ ਹਕੂਮਤ ਹੀ ਕਰਾਉਂਦੀਆਂ ਜਿਹੜੀਆਂ ਸਾਡੀਆਂ ਰਾਜਗੱਦੀ ਤੇ ਪਾਰਟੀਆਂ ਬੈਠੀਆਂ ਦੀਆਂ, ਉਹਨਾਂ ਦੇ ਪੱਖ 'ਚ ਭੁਗਤਦੀਆਂ। ਇਸ ਕਰਕੇ ਸਾਡੇ ਤਾਂ ਖਰਚੇ ਕਰਾਉਣੇ ਹੁੰਦੇ, ਉਹਨਾਂ ਨੇ ਕਰੀ ਜਾਂਦੇ ਆ, ਸਾਰਾ ਕੁਝ ਚੱਲੀ ਜਾਂਦਾ ਗਾ। ਪਰ ਜਦੋਂ ਲੋਕ ਸ਼ਕਤੀ ਮੈਦਾਨ ਦੇ ਵਿੱਚ ਆ ਜਾਂਦੀ ਸਮੇਂ ਸਾਡੀਆਂ ਮਾਵਾਂ ਭੈਣਾਂ ਬੱਚੇ ਮੈਦਾਨ ਦੇ ਵਿੱਚ ਆ ਜਾਂਦੇ ਆ, ਉਹ ਫਿਰ ਇਹਨਾਂ ਦੇ ਆਰਡਰ ਤਾਂ ਫਿਰ ਮੋੜ ਦਿੰਦੇ ਹੁੰਦੇ ਨੇ।
ਅੱਛਾ, ਇੱਕ ਆਖਰੀ ਸਵਾਲ ਹੈਗਾ ਕਿ ਜਿਹੜੀ ਇਹ ਜ਼ਮੀਨ ਹੈ ਜ਼ਿਆਦਾਤਰ ਇਹ ਖੇਤ ਮਜ਼ਦੂਰਾਂ ਦੇ ਕੋਲੇ ਸੀਗੀ ਜਾਂ ਛੋਟੇ ਕਿਸਾਨਾਂ ਕੋਲੇ ਸੀ, ਕਿਸ ਤਰ੍ਹਾਂ ਸੀਗੀ? ਮਤਲਬ ਤੁਸੀਂ ਤਾਂ ਇਹਦਾ ਜਾਇਜ਼ਾ ਲਿਆ ਹੋਵੇਗਾ ਸਾਰਾ।
ਇਹ ਸਾਡੇ ਕਿਸਾਨਾਂ ਕੋਲ ਹੀ ਹੈ ਜ਼ਮੀਨ।
ਕਿਸਾਨਾਂ ਕੋਲ।
300 ਪਰਿਵਾਰ ਇਸ ਜ਼ਮੀਨ ਦੇ ਵਿੱਚ ਗੁਜ਼ਾਰਾ ਕਰ ਰਿਹਾ ਹੈਗਾ। ਥੋੜੀ ਥੋੜੀ ਮਜ਼ਦੂਰੀ ਦੀ ਜ਼ਮੀਨ ਆ, ਕਿਸੇ ਕੋਲੇ 4 ਕਿੱਲੇ, ਕਿਸੇ ਕੋਲੇ 5 ਕਿੱਲੇ, ਕਿਸੇ ਕੋਲੇ ਘੁਮਾ ਵਾਹਣ, ਕਿਸੇ ਕੋਲੇ 1.5 ਕਿੱਲਾ, ਐਂ ਜੇ ਥੋੜੀ ਥੋੜੀ ਸਾਡੇ ਕਿਸਾਨਾਂ ਕੋਲੇ ਜ਼ਮੀਨ ਆ, ਉਹਦੇ ਵਿੱਚ ਇਹਨਾਂ ਦਾ ਤੀਜਾ ਸਭ ਹੁੰਦਾ ਜੇ 3 ਕਿੱਲੇ ਦਾ
ਤੁਹਾਡੇ ਖਿਆਲ ਮੁਤਾਬਕ ਕਿ ਹੁਣ ਕਿਵੇਂ ਇਹਨਾਂ ਦੀ ਹਿੰਮਤ ਪੈ ਗਈ ਇੰਨੇ ਸਮੇਂ ਤੋਂ ਜਦੋਂ ਇਹ ਕਿਸਾਨ ਬਾਹਰ ਆਏ ਸੀਗੇ, ਇਹ ਜਿਹੜਾ ਮਸਲਾ ਹੈਗਾ ਹੁਣ ਇਹਨਾਂ ਨੇ ਮਤਲਬ ਕਿਸ ਤਰ੍ਹਾਂ ਦੁਬਾਰਾ ਇਹਨੂੰ ਕਬਜ਼ੇ ਕਰਨ ਦੀ ਸੋਚ ਲਈ?
ਇਹ ਸਰਕਾਰ ਦੀ ਨੀਤੀ 'ਚ ਫਰਕ ਹੈ ਨਾ। ਉਹਨਾਂ ਨੇ ਦੇਖਿਆ ਵੀ ਇੱਥੇ ਜਿਹੜਾ ਲੋਕਾਂ ਦੇ ਵਿੱਚ ਪ੍ਰਚਾਰ ਇਹ ਜਾਊਗਾ ਵੀ ਕਿਸਾਨ ਬਾਕੀ ਜ਼ਮੀਨ ਉਹਨਾਂ ਦੀ ਦੱਬੀ ਬੈਠੇ ਆ, ਵੀ ਇੱਥੇ ਇਕੱਠ ਨਹੀਂ ਬਣਨਾ। ਇਸ ਕਰਕੇ ਲੋਕਾਂ ਨੇ ਕਿਹਾ ਵੀ ਉਹਨਾਂ ਸਰਕਾਰ ਨੇ ਸੋਚਿਆ, ਸਰਕਾਰ ਦੀ ਜਿਹੜੀ ਨੀਤੀ ਆ, ਪਾਲਿਸੀ ਆ ਵੀ ਇੱਥੇ ਲੋਕਾਂ ਦਾ ਇਕੱਠ ਨਹੀਂ ਹੋਣਾ, ਪ੍ਰਭਾਵ ਨਹੀਂ ਬਣਨਾ ਇਸ ਗੱਲ ਦਾ, ਵੀ ਆਪਾਂ ਇੱਥੋਂ ਲੋਕ ਜ਼ੋਰ ਧਰ ਲਈਏ। ਉਹ ਸਾਡੀ ਕੁੱਲ ਜ਼ਮੀਨ ਤੇ ਉਹ ਹਮਲਾ। ਪਰ ਜਿਹੜੇ ਸਾਡੇ ਜਥੇਬੰਦੀ ਦੇ ਆਗੂ ਆ, ਸੂਬਾ ਪੱਧਰੀ ਆਗੂ ਆ, ਉਹ ਇਸ ਗੱਲ ਦੀ ਬੜੀ ਬਰੀਕੀ ਨਾਲ ਸੋਚਦੇ ਆ, ਪੂਰੀ ਵਿਚਾਰ ਕਰਦੇ ਆ ਇਸ ਗੱਲ ਦਾ, ਪੂਰਾ ਦੇਖਦੇ ਆ, ਕਿਉਂਕਿ ਮਸਲਾ ਪਹਿਲਾਂ ਪੂਰਾ ਤੋਲ ਕੇ ਲੈਂਦੇ ਆ। ਤੋਲ ਕੇ ਮਸਲਾ ਲੱਤਾ ਹੋਇਆ ਫਿਰ ਲੋਕ ਜਿੱਤਦੇ ਵੀ ਹੈਗੇ ਆ। ਇਸ ਕਰਕੇ ਉਹ ਮਸਲਾ ਤੋਲ ਕੇ ਲਿਆ ਵੀ ਸਰਕਾਰ ਦੀ ਜਿਹੜੀ ਪਾਲਿਸੀ ਨੀਤੀ ਸੀਗੀ, ਇਹਨੂੰ ਕਿਵੇਂ ਦੱਬਿਆ ਜਾਵੇ, ਕਿਵੇਂ ਪਿੱਛੇ ਮੋੜਿਆ ਜਾਵੇ, ਲੋਕਾਂ ਦੇ ਵਿੱਚ ਇਸ ਨੀਤੀ ਨੂੰ ਕਿਵੇਂ ਲੱਗਾ ਕੀਤਾ ਜਾਵੇ।
ਜਾਨੂੰ ਤੁਹਾਨੂੰ ਪੂਰੀ ਉਮੀਦ ਹੈਗੀ ਆ ਕਿ ਲੋਕਾਂ ਦੇ ਹੰਗਾਰੇ ਦੇ ਨਾਲ ਤੁਸੀਂ ਜਿੱਤ ਦੇ ਝੰਡੇ ਇੱਥੇ ਵੀ ਗੱਡੋਗੇ?
ਹਾਂ ਜੀ ਹਾਂ, ਇਹ ਲੋਕਾਂ ਦੇ ਸਾਨੂੰ ਪੂਰਨ ਭਰੋਸਾ ਹੈਗਾ ਜਿੱਥੇ ਲੋਕ ਆ ਜਾਣ, ਕਿਉਂਕਿ ਲੋਕ ਇਹ ਹੁਣ ਤਾਂ ਲੋਕ ਬਹੁਤ ਜ਼ਿਆਦਾ ਆਉਣ ਲੱਗਣਗੇ ਜਦੋਂ ਪਿੰਡਾਂ ਦੀ ਗੱਲ ਜਾਣੀ ਆ। ਇਸ ਕਰਕੇ ਜਦੋਂ ਪੂਰਾ ਪ੍ਰਚਾਰ ਹੋਣਾਗਾ, ਇਹ ਸਾਨੂੰ ਪੂਰਨ ਭਰੋਸਾ ਲੋਕਾਂ ਤੇ ਹੈਗਾ ਭਰੋਸਾ ਸਾਨੂੰ, ਲੋਕ ਜਿੱਤਦੇ ਹੁੰਦੇ ਹਰ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਇਸ ਮਸਲੇ ਬਾਰੇ ਡਿਟੇਲ ਚ ਤੁਸੀਂ ਜਾਣਕਾਰੀ ਦਿੱਤੀ। ਮੈਂ ਅਜਾਇਬ ਸਿੰਘ ਟਿਵਾਣਾ, ਮਤਲਬ ਚੈਨਲ ਹੈਗਾ Voice of East Punjab, Voice of East Punjab ਤੋਂ ਉਮੀਦ ਕਰਦੇ ਹਾਂ ਕਿ ਕਿਸਾਨ ਜਿਹੜੇ ਕਿਰਤੀ ਕਿਸਾਨ ਨੇ ਹੈਗੇ, ਜਿਨ੍ਹਾਂ ਨੇ ਜਿਹੜੇ ਹੱਡ ਭੰਨਵੀਂ ਮਿਹਨਤ ਕਰਕੇ 1907 ਤੋਂ ਇਸ ਜ਼ਮੀਨ ਦੇ ਉੱਤੇ ਜਿਹੜਾ ਹੈਗਾ ਆਪਣੇ ਹਲ ਚਲਾ ਰਹੇ ਨੇ, ਆਪਣੇ ਬੱਚਿਆਂ ਨੂੰ ਰੋਟੀ ਦੇ ਰਹੇ ਨੇ, ਮੁਲਕ ਦੀ ਜਿਹੜੀ ਹੈਗੀ ਆ ਅੰਨ ਭੰਡਾਰ ਦੇ ਵਿੱਚ ਯੋਗਦਾਨ ਪਾ ਰਹੇ ਨੇਗੇ, ਉਹਨਾਂ ਨੂੰ ਸਫਲਤਾ ਮਿਲੇਗੀ ਤੇ ਜਿਹੜਾ ਵੀ ਉਹਨਾਂ ਦੇ ਉੱਤੇ ਨਜਾਇਜ਼ ਕਬਜ਼ੇ ਦੀਆਂ ਕੋਸ਼ਿਸ਼ਾਂ ਹੈਗੀਆਂ, ਉਹ ਹਰ ਹਾਲਤ 'ਚ ਫੇਲ ਹੋਣਗੀਆਂ, ਅਸਫਲ ਹੋਣਗੀਆਂ। ਜੈ ਜਨਤਾ, ਜੈ ਸੰਘਰਸ਼।
ਆਪਣੇ ਆਪਣੇ ਨਾਲ ਇਕੱਠੇ ਕਰ ਰਸਤਾ ਆਪਾਂ ਕਰ ਦਿੰਦਾ।